Canada ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, jagmeet singh ਜੋ ਕਿ ਪੀਡੀਪੀ ਯਾਨੀ ਕਿ ਪੀਪਲ ਡੈਮੋਕ੍ਰੈਟਿਕ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਹੁਣੇ-ਹੁਣੇ ਅਨਾਉਂਸਮੈਂਟ ਕੀਤੀ ਹੈ ਕਿ ਉਹ ਆਪਣਾ ਸਮਰਥਨ ਟਰੂਡੋ ਸਰਕਾਰ ਤੋਂ ਵਾਪਸ ਲੈ ਰਹੇ ਨੇ, ਯਾਨੀ ਕਿ ਲਿਬਰਲ ਸਰਕਾਰ ਤੋਂ ਆਪਣਾ ਸਮਰਥਨ ਵਾਪਸ ਲੈ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਟਰੂਡੋ ਤੇ jagmeet singh ਦੀ ਇਕੱਠੀ ਸਰਕਾਰ ਸੀ, ਦੋਨਾਂ ਦਾ ਅਲਾਇੰਸ ਸੀ ਤੇ jagmeet singh ਨੇ ਹੁਣੇ-ਹੁਣੇ ਆ ਕੇ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਉਹ ਆਪਣਾ ਸਮਰਥਨ ਵਾਪਸ ਲੈ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਕੈਨੇਡਾ ਦੀ ਸਰਕਾਰ ਕਿੰਨੀ ਦੇਰ ਚੱਲ ਪਾਉਂਦੀ ਹੈ। ਥੋੜੀ ਦੇਰ ਪਹਿਲਾਂ ਹੀ ਟਰੂਡੋ ਇੱਕ ਸਕੂਲ ਦਾ ਉਦਘਾਟਨ ਕਰ ਰਹੇ ਸੀ, ਜਿੱਥੇ ਉਹਨਾਂ ਨੂੰ ਇਹ ਸਵਾਲ ਵੀ ਕੀਤਾ ਗਿਆ ਕਿ ਪੀਡੀਪੀ ਦੇ ਜੋ ਤੁਹਾਡੇ ਸਮਰਥਨ ਵਾਲੇ ਸਨ, ਉਹਨਾਂ ਨੇ ਅਲਾਇੰਸ ਵਾਪਸ ਲੈ ਲਿਆ ਤੇ ਇਸ ਤੇ ਤੁਹਾਡਾ ਕੀ ਕਹਿਣਾ ਹੈ? ਤੇ ਟਰੂਡੋ ਨੇ ਇੱਥੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਮੈਂ ਕੈਨੇਡਾ ਦੇ ਨਾਲ ਖੜਾ ਤੇ ਕੈਨੇਡਾ ਦੇ ਲੋਕਾਂ ਦੇ ਲਈ ਹੀ ਕੰਮ ਕਰਾਂਗਾ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਕਿੰਨੀ ਦੇਰ ਚੱਲਦੀ ਹੈ। ਦਰਅਸਲ ਉੱਥੋਂ ਦੀ ਇੱਕ ਕਿਊਬਿਕ ਕਨਸਟੀਟੂਐਂਸੀ ਹੈ, ਜਿੱਥੇ ਕਿ 32 ਉਮੀਦਵਾਰ ਨੇ ਤੇ ਪੀਡੀਪੀ ਜਿਨ੍ਹਾਂ ਦੇ ਕੋਲ 24 ਉਮੀਦਵਾਰ ਸਨ ਤੇ ਉਹਨਾਂ ਨੇ ਸਮਰਥਨ ਦਿੱਤਾ ਹੋਇਆ ਸੀ justin trudeau ਨੂੰ, ਤੇ ਟਰੂਡੋ ਦੀ ਪਾਰਟੀ ਦੇ ਹੁਣ ਜੋ ਉਮੀਦਵਾਰ ਨੇ ਉਹ ਘਟ ਗਏ ਨੇ। ਕੈਨੇਡਾ ਦੇ ਵਿੱਚ ਸਰਕਾਰ ਬਣਾਉਣ ਨੂੰ 169 ਕੈਂਡੀਡੇਟ ਚਾਹੀਦੇ ਨੇ। ਦਰਅਸਲ ਹੁਣ ਜਦੋਂ ਪੀਡੀਪੀ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਤੇ ਟਰੂਡੋ ਦੇ ਕੋਲ ਜੋ ਉਮੀਦਵਾਰ ਨੇ ਉਹ ਘਟ ਗਏ ਨੇ। ਤੇ ਹੁਣ ਇਹ ਵੀ ਮੰਨਿਆ ਜਾ ਰਿਹਾ ਹੈ ਪੈਰੀ ਪਿਲੋਵ ਜੋ ਕਿ ਕੰਜ਼ਰਵੇਟਿਵ ਪਾਰਟੀ ਦੇ ਓਪੋਜੀਸ਼ਨ ਲੀਡਰ ਵੀ ਨੇ ਤੇ ਨਾਲ ਦੀ ਨਾਲ ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕਹਿ ਦਿੱਤਾ ਕਿ ਨੋਨ ਕੌਨਫੀਡੈਂਸ ਮੋਸ਼ਨ ਲੈ ਕੇ ਆਵਾਂਗੇ ਪਾਰਲੀਮੈਂਟ ਦੇ ਵਿੱਚ। ਉੱਥੋਂ ਦਾ ਜਿਹੜਾ ਪਾਰਲੀਮੈਂਟ ਹੈ ਹਾਊਸ ਆਫ ਕਾਮਨਸ, ਹੁਣ ਉਹਦੇ ਵਿੱਚ ਨੋਨ ਕੌਨਫੀਡੈਂਸ ਮੋਸ਼ਨ ਲਿਆਂਦਾ ਜਾ ਸਕਦਾ ਹੈ, ਜਿਸ ਦੇ ਵਿੱਚ ਵੋਟਾਂ ਪੈਣਗੀਆਂ। ਜੇਕਰ ਟਰੂਡੋ ਦੇ ਵੋਟਾਂ ਪੂਰੀਆਂ ਨਾ ਹੋਈਆਂ ਤੇ ਟਰੂਡੋ ਸਰਕਾਰ ਡਿੱਗ ਸਕਦੀ ਹੈ। ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ justin trudeau ਦੇ ਲਈ, ਕਿਉਂਕਿ ਹੁਣ ਵੱਡਾ ਉਲਟਫੇਰ ਹੋ ਸਕਦਾ ਹੈ ਕੈਨੇਡਾ ਦੇ ਵਿੱਚ। ਵਧੇਰੇ ਜਾਣਕਾਰੀ ਦੇ ਲਈ ਵੇਖਦੇ ਰਹੋ TV24 News Punjab.